ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ।
ਹੋਰ ਵੀ ਕੋਈ ਲੱਗਦਾ ਵਿਅਕਤੀ ਹੈਗੀ ਆ, ਤਾਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ।
ਇਸ ਟਾਈਮ ਮੌਜੂਦ ਹਾਂ ਜਲਾਲਾਬਾਦ ਦੇ ਨਾਲ ਲੱਗਦੇ ਪਿੰਡ ਟਾਹਲੀਵਾਲਾ ਚੱਕ ਵਜੀਦਾਂ ਦੇ ਵਿੱਚ, ਜਿੱਥੇ ਇੱਕ ਲੇਡੀਜ਼ ਟੈਂਕੀ ਤੇ ਚੜ੍ਹੀ ਹੋਈ ਹੈ।
ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਕਾਰਵਾਈ ਹੈ ਅਮਲ ਦੇ ਵਿੱਚ ਲਿਆਂਦੀ ਜਾਵੇ। ਤਾਂ ਦੂਜੇ ਪਾਸੇ ਉਹਨਾਂ ਦੇ ਪਤੀ ਵੀ ਮੌਜੂਦ ਨੇ ਨੀਚੇ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ।
ਉਹਨਾਂ ਦਾ ਕਹਿਣਾ ਹੈ, ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ 2 ਕਨਾਲਾਂ ਤੇ 1 ਮਰਲੇ ਦਾ ਰੌਲਾ ਸੀ, ਜਿਸ ਤੋਂ ਦੂਜੀ ਧਿਰ ਵੱਲੇ ਉਸ ਤੇ ਕਬਜ਼ਾ ਕੀਤਾ ਗਿਆ।
ਉਹਨਾਂ ਨੇ ਇੱਥੇ ਦੱਸਿਆ ਕਿ
ਕਬਜ਼ਾ ਇਸ ਤਰ੍ਹਾਂ ਦਾ ਕੀਤਾ ਗਿਆ ਕਿਉਂਕਿ ਉਹਨਾਂ ਦੀਆਂ ਥਾਵਾਂ ਤੇ ਦੁਕਾਨਾਂ ਬਣਾਈਆਂ ਗਈਆਂ। ਤਾਂ ਉਹਨਾਂ ਦਾ ਕਹਿਣਾ ਹੈ ਕਿ ਮੈਂ ਬਹੁਤ ਚਿਰ ਤੋਂ ਪੁਲਿਸ ਪ੍ਰਸ਼ਾਸਨ ਨੂੰ ਗੁਹਾਰ ਲਾ ਰਹੀ ਹਾਂ, ਅਜੇ ਤੱਕ ਮੇਰੀ ਸੁਣਵਾਈ ਨਹੀਂ ਹੋਈ। ਤਾਂ ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੀ ਆ। ਉਹ ਲੇਡੀਜ਼ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਇਸ ਟਾਈਮ ਟੈਂਕੀ ਤੇ ਮੌਜੂਦ ਹੈ। ਕੀ ਨਾਮ ਹੈ ਜੀ?
ਜੋ ਔਰਤ ਟੈਂਕੀ ਦੇ ਉੱਪਰ ਚੜੀ, ਕੀ ਲੱਗਦੀ ਹੈ ਤੁਹਾਡੀ?
ਉਹ ਮੇਰੇ ਘਰ ਵਾਲੀ ਹੈ। ਹਾਂ, ਮੇਰੀ ਪਤਨੀ ਹੈ।
ਪਤਨੀ ਹੈ ਤੁਹਾਡੀ? ਕੀ ਨਾਮ ਹੈ ਉਹਨਾਂ ਦਾ?
ਗੁਰਮੀਤ ਕੌਰ।
ਤੇ ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਜੀਤ ਸਿੰਘ ਜੀ।
ਮਸਲਾ ਕੀ ਹੈ ਪੂਰਾ?
ਮਸਲਾ ਹੈ ਜੀ ਇਹ ਹੈਗਾ ਸੀ, ਸਟੇ ਹੈਗਾ ਸੀ ਜੋ ਰਮਨਪਾਲ ਨੇ ਸਟੇ ਦਿੱਤਾ ਸੀ ਸਾਨੂੰ, ਅੱਜ ਤੋਂ ਹੋ ਗਿਆ 5-6 ਸਾਲ, ਤੇ ਕਬਜ਼ਾ ਧੱਕੇ ਨਾਲ ਕਰਾਇਆ ਗਿਆ ਹੈ। ਤੇ ਇਹ ਅੱਜ ਹੁਣ ਦੁਕਾਨਾਂ ਪਾ ਜਿਹੜੇ ਹੈਗੇ ਨੇ, ਲੈਂਟਰ ਲੂੰਟਰ ਪਾਏ ਗਏ ਨੇ। ਇਹ ਜੋ ਗਰਦੌਰੀ ਅੰਤਕਾਲ ਸਾਡੇ ਨਾਲ ਹੈਗਾ ਸੀ।
ਕਿੰਨਾ ਰਕਬਾ, ਕਿੰਨਾ ਟੋਟਲ ਜਿੰਦਾ ਰੌਲਾ?
ਇਹ ਟੋਟਲ ਹੈਗਾ 2 ਕਨਾਲਾਂ, ਇੱਕ ਮਰਲਾ, ਇੱਕ ਮਰਲਾ ਵੇਚਿਆ ਹੋਇਆ ਸੀ। ਤੇ ਇਸ ਤੋਂ ਬਾਅਦ ਮੇਰੇ ਮਗਲੇ ਪਾ ਘਰ ਹੈਗਾ ਹੈ ਤੇ ਉਂਝੇ ਦੇ ਨਾਂ ਟੋਟਲ ਹੈਗੀ ਪੈਲੀ 6 ਕਨਾਲੀ 3 ਮਰਲੇ।
ਕਿਹੜੀ ਕੋਰਟ ਚੋਂ ਸਟੇ ਲਿਆ ਸੀ ਤੁਸੀਂ?
ਅਸੀਂ ਰਮਨਪਾਲ ਕੌਰ ਜੀ।
ਫਾਜ਼ਿਲਕਾ ਤੋਂ?
ਜਲਾਲਾਬਾਦ ਤੋਂ। ਹਾਂ,
ਉਸ ਤੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਨੂੰ ਨਹੀਂ ਤੁਸੀਂ ਇਸ ਮਸਲੇ ਬਾਰੇ ਜਾਣੂ ਕਰਵਾਇਆ?
ਸਾਰਿਆਂ ਨੂੰ ਜੋ ਕੀਤੀ ਸੀ ਸਿਫਾਰਿਸ਼ ਵੀ ਕੀਤੀ, ਸਾਰਿਆਂ ਕੀਤੀ ਗੱਲਬਾਤ, ਪਰ ਸਾਡੀ ਸੁਣਾਈ ਕੋਈ ਨਹੀਂ ਹੋਈ। ਅੱਜ ਫਿਰ ਅਸੀਂ ਮੁੱਦਾ ਉਠਾਇਆ ਸੀ, ਜੇ ਭਗਵੰਤ ਮਾਨ ਸਾਡੇ ਇਨਸਾਫ ਦੇਵੇ ਦਾ ਅਸੀਂ ਉਹਦੇ ਨਾਲ ਖੜਾਂ ਦੇ ਤੇ ਸਾਨੂੰ ਸਾਥ ਦੇਵੇ।
ਹੁਣ ਕਿੰਨੇ ਕੁ ਸਮੇਂ ਤੋਂ ਟੈਂਕੀ ਦੇ ਉੱਪਰ ਚੜੀ ਆ ਤੁਹਾਡੀ ਪਤਨੀ?
ਇਹਨੂੰ ਹੋ ਗਿਆ ਘੰਟਾ 2 ਘੰਟੇ ਹੋ ਗਏ ਘੱਟੋ ਘੱਟ।
ਪ੍ਰਸ਼ਾਸਨ ਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਨਹੀਂ, ਅਜੇ ਤੇ ਆਈ ਦੀ ਕੋਈ ਗੱਲ ਨਹੀਂ ਹੋਈ ਜੀ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁੱਜਿਆ, ਉਹਨਾਂ ਵੀ ਨਹੀਂ ਗੱਲ ਕੀਤੀ?
ਹਾਂ, ਪੁਲਿਸ ਤਾਂ ਐ ਖੜੀ ਹੀ ਹੈ, ਉਹ ਤਾਂ ਹੁਣ ਵੈਸੇ ਹੀ ਖੜੀ ਹੈ, ਕੋਈ ਹੱਲ ਹੋਵੇ ਤਾਂ ਤਾਂ ਹੀ ਗੱਲ ਬੜੇ।
ਉਹ ਲੋਕ ਕਿੱਥੋਂ ਦੇ ਨੇ ਜਿਹੜੇ ਦੁਕਾਨਾਂ ਬਣਾ ਰਹੇ ਨੇ?
ਉਹ ਨਾਲ ਦੇ ਇੱਥੇ ਹੀ ਦੇ ਗਏ ਆ, ਨਾਲ ਹੀ ਘਰ ਖੜੋਤਾ ਹੈ, ਟੈਂਕੀ ਦੇ ਸਾਹਮਣੇ ਘਰ ਹੈਗਾ, ਉਹਨਾਂ ਦੁਕਾਨਾਂ ਪਾਈਆਂ
ਜਾਣੀ ਕਿ 12 ਚ ਕਰਤੀ ਉਹਨਾਂ ਰਜਿਸਟਰੀ ਤੇ 18 ਚ।
ਉਹ ਨਾਲ ਹੀ ਦੁਕਾਨਾਂ ਹੈਗੀਆਂ ਨੇ ਆਪਣੇ ਰੋਡ ਦੇ ਉੱਤੇ, ਤੇ ਉਹ ਧੱਕਾ ਕਰਾ ਤੇ ਐਵੇਂ ਪੁਲਿਸ ਨੇ ਆ ਤੇ ਪੈਸਾ ਖਾ ਤੇ ਇਹਨਾਂ ਵੀ ਸਾਨੂੰ ਮੈਂ ਪਰੇਸ਼ਾਨ ਕਰ ਦਿੱਤਾ।
ਪੁਲਿਸ ਪ੍ਰਸ਼ਾਸਨ ਨੇ ਹੁਣ ਉਹਨਾਂ ਨੂੰ ਨਹੀਂ ਰੋਕਿਆ ਜਾ ਕੇ?
ਹਾਂਜੀ, ਕੋਈ ਪੁਲਿਸ ਨੇ ਕੋਈ ਨਹੀਂ ਕੋਈ ਇਹਨਾਂ ਤੇ ਕਾਰਵਾਈ ਪਾਈ, ਇਹਨਾਂ ਤੋਂ ਕੋਈ ਪਾਰਵਾਈ ਕਾਵਰ ਕੋਈ ਨਹੀਂ ਹੋਈ।
ਯਾਨੀ ਕਿ ਦੋ ਕਨਾਲਾਂ ਦੇ ਰਕਬੇ ਪਿੱਛੇ ਇੰਨਾ ਵਿਵਾਦ ਹੋ ਗਿਆ।
ਹਾਂਜੀ ਹਾਂਜੀ, ਤੇ ਸਾਡੇ ਬਣੀਆਂ ਬਣਾਈਆਂ ਦੁਕਾਨਾਂ ਤੇ ਕਾਬਜ਼ ਆਪ ਰਾਤ ਦੇ 12 ਵਜੇ ਇਹਨੇ ਸ਼ਟਰ ਲਾਏ, ਰਾਤ ਦੇ 12 ਵਜੇ ਸ਼ਟਰ ਲਾ ਤੇ ਇਹਨਾਂ ਕਬਜ਼ਾ ਕਰ ਲਿਆ ਬਾਹਰੋਂ ਸ਼ਟਰ ਮੰਗਵਾ।
ਤੁਹਾਡੀ ਪਤਨੀ ਜਿਹੜਾ ਪੈਟਰੋਲ ਲੈ ਕੇ ਗਈ ਹੈ, ਮਾਚਿਸ ਲੈ ਕੇ ਗਈ ਹੈ, ਕੀ ਉਹ ਤੁਹਾਨੂੰ ਪਤਾ ਤੁਹਾਡੇ ਕਹਿਣ ਤੇ ਗਈ ਹੈ ਕਿ ਉਹ
ਹਾਂਜੀ, ਆਪ ਰਾਮੀ ਗਈ ਹੈ ਜੀ, ਆਪ ਰਾਮੀ ਗਈ ਹੈ।
ਹੈਂ? ਤੇ ਤੁਹਾਨੂੰ
ਤੇ ਉਹ ਇਨਸਾਫ ਮਿਲੇ, ਉਹ ਆਂਦੀ ਮੈਨੂੰ ਇਨਸਾਫ ਇਨਸਾਫ ਮਿਲੇ, ਮੈਂ ਤਾਂ ਟੈਂਕੀ ਲਾਵਾਂ ਤੇ ਮੈਂ ਆਪੇ ਆਦੀ ਹੱਤਿਆ ਆਦੀ ਪੂਰੀ ਕਰਾਂਗੀ।
ਜ਼ਮੀਨ ਉਹਦੇ ਨਾਮ ਤੇ ਹੈ?
ਹਾਂ, ਉਹਦੇ ਨਾਂ ਜ਼ਮੀਨ ਹੈ।
ਜੀ ਸਰ, ਕੀ ਨਾਮ ਹੈ ਤੇ ਕਿਹੜੇ ਥਾਣੇ ਤੋਂ?
ਮੈਂ ਇੰਸਪੈਕਟਰ ਗੁਰਮੀਤ ਸਿੰਘ, SHO ਸਦਰ jalalabad।
ਸਰ, ਮਸਲਾ ਕੀ ਹੈ ਅੱਜ ਪਿੰਡ ਟਾਹਲੀ ਵਾਲਾ ਵਿਖੇ ਆ ਜਿਹੜਾ ਘਟਨਾਕ੍ਰਮ ਚੱਲ ਰਿਹਾ?
ਨਹੀਂ, ਮੈਨੂੰ ਤਾਂ ਆਪ ਹੁਣੇ ਹੁਣੇ ਇਹ ਕੋਈ ਫੋਨ ਮਸੂਲ ਹੋਇਆ ਸੀ ਥਾਣੇ, ਤਾਂ ਮੈਂ ਤਾਂ ਹੁਣੇ ਹੀ ਜਿਹੜਾ ਤੁਰੰਤ ਇੱਥੇ ਮੌਕੇ 'ਤੇ ਪਹੁੰਚਿਆ ਹੈਗਾ। ਆ ਕੇ ਆ ਪਤਾ ਲੱਗਾ ਵੀ ਇਹ ਲੇਡੀਜ਼ ਆਪਣੇ ਉੱਪਰ ਚੜ੍ਹੀ ਹੋਈ ਹੈ, ਤਾਂ ਇਹਦੇ ਵਾਸਤੇ ਜਿਹੜਾ ਅਸੀਂ ਇੱਥੇ ਮੌਕੇ 'ਤੇ ਹੁਣੇ ਪਹੁੰਚੇ ਆ, ਪੜਤਾਲ ਕਰ ਰਹੇ ਆ ਕੀ ਮੈਟਰ ਹੈਗਾ ਇਹਨਾਂ ਦਾ, ਕੀ ਮਾਮਲਾ ਹੈਗਾ।
ਸਰ, ਉਹਨਾਂ ਦੇ ਪਤੀ ਕਹਿ ਰਹੇ ਨੇ ਕਿ ਉਹਨਾਂ ਦਾ ਕੋਈ ਰੌਲਾ ਚੱਲ ਰਿਹਾ ਦੋ ਕਨਾਲਾਂ ਰਕਬੇ ਨੂੰ ਲੈ ਕੇ ਤੇ ਜਿਹਦੇ ਉੱਪਰ ਦੂਸਰੀ ਧਿਰ ਦੇ ਵੱਲੋਂ ਦੁਕਾਨਾਂ ਬਣਾਈਆਂ ਜਾ ਰਹੀਆਂ ਨੇ ਥੋੜੇ ਦਿਨਾਂ ਤੋਂ, ਤੇ ਰਾਤ ਪਤਾ ਨਹੀਂ ਅੱਜ ਉਹਨਾਂ ਦਾ ਲੈਂਟਰ ਪਿਆ ਤੇ ਉਹ ਕਹਿੰਦੇ ਸਟੇ ਹੋਇਆ ਹੋਇਆ ਸਾਡਾ ਉਸ ਰਕਬੇ ਦਾ, ਤੇ ਪੁਲਿਸ ਪ੍ਰਸ਼ਾਸਨ ਨੇ
ਦੁਕਾਨਾਂ ਸੇ ਲੈਂਟਰ।
ਨਹੀਂ, ਇਸ ਮੈਟਰ ਬਾਰੇ ਮੈਨੂੰ ਕੋਈ ਜਾਣਕਾਰੀ
ਵੀ ਅਜੇ ਤੱਕ। ਸਰ, ਜੋ ਲੇਡੀਜ਼ ਹੁਣ ਟੈਂਕੀ ਦੇ ਉੱਪਰ
ਹੁਣ ਤੁਸੀਂ ਮੁੱਢਲੀ ਕਾਰਵਾਈ ਕੀ ਕਰ ਰਹੇ ਹੋ ਇਸ ਟਾਈਮ?
ਨਹੀਂ। ਇੱਕ ਵਾਰੀ ਪਹੁੰਚੇ ਆ, ਹੁਣ ਅਸੀਂ ਲੇਡੀ ਪੁਲਿਸ ਵੀ ਬੁਲਾਈ ਹੈ, ਕਿਉਂਕਿ ਆਪਾਂ ਤਾਂ ਲੇਡੀਜ਼ ਨੂੰ ਹੱਥ ਨਹੀਂ ਲਾ ਸਕਦੇ ਨਾ। ਆਪਾਂ ਜਿਹੜਾ ਹੈਗਾ SHO Mir ਖਾਸ ਨੂੰ ਬੁਲਾਇਆ, ਉਹ ਵੀ ਆ ਰਹੇ ਹੈਗੇ ਆ। ਉਸ ਤੋਂ ਲੇਡੀ ਹੀ ਇਹਦੇ ਨਾਲ ਗੱਲ ਕਰ ਸਕਦੀ ਹੈ।
ਫਾਇਰ ਬ੍ਰਿਗੇਡ, ਕੋਈ ਹੋਰ ਪ੍ਰਸ਼ਾਸਨ ਨੂੰ ਬੁਲਾਇਆ ਹੋਰ?
ਆ SDM ਸਾਹਿਬ ਦਫ਼ਤਰ ਉਹਨਾਂ ਨੂੰ ਫੋਨ ਕੀਤਾ ਗਿਆ, ਡਿਪਟੀ ਸਾਹਿਬ ਵੱਲੋਂ, ਉਹਨਾਂ ਦਾ ਵੀ ਕੋਈ ਨੁਮਾਇੰਦਾ ਆਏਗਾ।
ਸਰ, ਕੀ ਲੱਗਦਾ ਸਫਲ ਰਹੋਗੇ ਉਹਨਾਂ ਨੂੰ ਉਤਾਰਨ ਦੇ ਵਿੱਚ ਟੈਂਕੀ ਤੋਂ, ਕਿਉਂਕਿ ਉਹਨਾਂ ਦੇ ਹੱਥ 'ਚ ਪੈਟਰੋਲ ਦੀ ਵੀ ਬੋਤਲ ਹੈ?
ਹਮੇਸ਼ਾ ਬਿਲਕੁਲ ਆਪਣੀ ਇਹ ਨਹੀਂ ਨਹੀਂ, ਇਹ ਤਾਂ ਪ੍ਰਸ਼ਾਸਨ ਦੀ ਮੇਰਾ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਵੀ ਇਹ ਜਿਹੜਾ ਹੈਗਾ ਇਹਨੂੰ ਸੁਲਝਾਇਆ ਜਾ ਸਕੇ।